ਹਾਂਜੀ ਪ੍ਰਧਾਨ ਸਾਹਿਬ, ਜਿੱਦਾਂ ਹੁਣ ਦੇਖਿਆ ਗਿਆ ਕਿ ਕੁੜੀ ਦੇ ਇਕੱਲੀ ਦੇ ਹੋਣ ਦੇ ਉੱਤੇ ਇੱਕ ਮੁੰਡਿਆਂ ਵੱਲੋਂ ਹਮਲਾ ਕੀਤਾ ਗਿਆ, ਗਾਲੀ ਗਲੋਚ ਕੀਤਾ ਗਿਆ। ਪੰਜਾਬ ਦੇ ਵਿੱਚ ਇਹ ਕੁਝ ਜ਼ਿਆਦਾ ਵੱਧ ਰਿਹਾ ਵਾ ਜਾਂ ਫਿਰ ਇਸ ਕੁੜੀ ਨਾਲ ਹੋਇਆ ਜਾਤੀਵਾਦ ਕਰਕੇ ਹੋਇਆ ਜਿੱਦਾਂ ਦੱਸ ਰਹੀ ਆ, ਜਾਂ ਇੱਕ ਸਮਾਜ ਕਰਕੇ ਹੋਇਆ ਕਿ ਦਲਿਤ ਸਮਾਜ ਦੀ ਕੁੜੀ ਆ ਤਾਂ ਕਰਕੇ ਕੀਤਾ ਗਿਆ ਵਾ, ਤਾਂ ਪੁਰਾਣੀ ਰੰਜਿਸ਼ ਆ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਇਹ ਪੁਰਾਣੀ ਰੰਜਿਸ਼ ਤੇ ਹੈ ਨਹੀਂ, ਮੈਂ ਪੁੱਛਿਆ ਸੀਗਾ, ਗੱਲ ਰੇਤੇ ਪਿੱਛੇ ਹੋਈ ਆ, ਲੜਾਈ ਝਗੜਾ ਹੁੰਦਾ ਰਹਿੰਦਾ, ਕੋਈ ਗੱਲ ਨਹੀਂ। ਆਪਾਂ ਇਹਨਾਂ ਨੂੰ ਕਿਹਾ ਚਲੋ ਕੋਈ ਗੱਲ ਨਹੀਂ ਬੇਟਾ, ਲੜਾਈ ਝਗੜਾ ਹੋਇਆ ਕੋਈ ਗੱਲ ਨਹੀਂ। ਉਹ ਕੁੜੀ ਰੋਂਦੀ ਹੋਈ ਮੇਰੇ ਦਫ਼ਤਰ ਆਈ, ਕਹਿੰਦੀ ਮੈਨੂੰ ਚੂੜੇ ਚਮਾਰ ਮੇਰੇ ਗਲੇ ਨੂੰ ਫੜ ਕੇ ਮੇਰੇ ਥੱਪੜ ਮਾਰੇ, ਬਾਲਾਂ ਤੋਂ ਫੜ ਕੇ ਥੱਪੜ ਮਾਰੇ, ਮੈਨੂੰ ਇਨਸਾਫ ਚਾਹੀਦਾ ਹੈ। ਚੂੜੇ ਕੀ ਹੁੰਦੇ ਆ, ਚਮਾਰ ਕੀ ਹੁੰਦੇ? ਕਹਿੰਦੇ ਆ ਸਾਡੀ ਜਾਤੀ ਨੂੰ ਕੋਈ ਇਦਾਂ ਬੋਲਦੇ ਨੇ।
ਠੀਕ ਹੈ, ਜੇ ਹੁਣ ਪੁਲਿਸ ਸਟੇਸ਼ਨ ਆਏ ਹੋ ਤੇ ਐਸਐਚਓ ਮੈਮ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਹੋਈ ਸੀ ਜੀ ਮੈਡਮ ਨਾਲ ਗੱਲ ਸ਼ਨੀਵਾਰ ਨੂੰ। ਮੈਡਮ ਨਾਲ ਗੱਲ ਹੋਈ ਸੀ, ਕਹਿੰਦੇ ਮੰਗਲਵਾਰ ਆਇਓ 5 ਵਜੇ। ਹੁਣ 7 ਵਜ ਗਏ ਨੇ, ਕੋਈ ਕਾਰਵਾਈ ਨਹੀਂ ਹੋਈ। ਏਐਸਆਈ ਗੁਰਵਿੰਦਰ ਨੂੰ ਪੁੱਛਿਆ, ਉਹ ਕਹਿੰਦਾ ਯਾਰ ਉਹਨਾਂ ਨੇ ਨਹੀਂ ਆਉਣਾ, ਤੁਸੀਂ ਜੋ ਕਰਨਾ ਕਰੋ ਜਾ ਕੇ।
ਜੇ ਇਸ ਤੋਂ ਬਾਅਦ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਅਗਲਾ ਕੀ ਲਿਖੋਗੇ ਪ੍ਰੋਗਰਾਮ?
ਹੈਨਾ, ਫਿਰ ਅਸੀਂ ਸੀਪੀ ਸਾਹਿਬ ਦੇ ਜਾਵਾਂਗੇ, ਪੇਸ਼ ਹੋਵਾਂਗੇ, ਉੱਥੇ ਨਾ ਮਿਲਿਆ ਫਿਰ ਧਰਨਾ ਦੇਵਾਂਗੇ।
ਜਿੱਦਾਂ ਦੇਖਿਆ ਗਿਆ ਵੀ ਕੁੜੀਆਂ ਘਰ 'ਚ ਅਕਸਰ ਇਕੱਲੀਆਂ ਹੁੰਦੀਆਂ ਨੇ, ਸਾਰੀ ਫੈਮਿਲੀ ਦੇ ਜਿਹੜੇ ਬੰਦੇ ਹੁੰਦੇ ਆ ਕੰਮਾਂ ਤੇ ਚਲੇ ਜਾਂਦੇ ਨੇ, ਕੀ ਇਹ ਇਦਾਂ ਹੀ ਚੱਲਦਾ ਰਹੂਗਾ? ਕੁੜੀਆਂ ਨੂੰ ਘਰ ਦੇ ਵਿੱਚ ਇਕੱਲੀਆਂ ਦੇਖ ਕੇ ਮੁੰਡੇ ਹੱਥ ਪਾਣਗੇ, ਇੱਜ਼ਤਾਂ ਨੂੰ ਹੱਥ ਪਾਣਗੇ ਜਾਂ ਗਾਲੀ ਗਲੋਚ ਕਰਕੇ ਜਾਣਗੇ?
ਇਹ ਹੁਣ ਸਰਕਾਰ ਭਗਵੰਤ ਮਾਨ ਜੀ ਨੂੰ ਦੇਖਣਾ ਚਾਹੀਦਾ ਵੀ ਦਲਿਤ ਪਰਿਵਾਰ ਦੇ ਜਿਹੜਾ ਧੱਕਾ ਹੋ ਰਿਹਾ ਨਾ ਹਰੇਕ ਪਾਸੇ, ਇਹ ਆ ਉਹ ਆ ਕਦੇ ਕੁਛ, ਇਹ ਸਰਕਾਰਾਂ ਨੂੰ ਦੇਖਣਾ ਚਾਹੀਦਾ, ਦਲਿਤ ਨੂੰ ਇਨਸਾਫ ਮਿਲਣਾ ਚਾਹੀਦਾ। ਕਿਉਂ ਨਹੀਂ ਮਿਲਦਾ? ਇਹ ਕਿੱਥੇ ਜਾਣ ਵਿਚਾਰੀ ਕੁੜੀਆਂ, ਕੱਲੀਆਂ ਘੁੰਮ ਨਹੀਂ ਸਕਦੀਆਂ? ਅਜੇ ਯੂਪੀ 'ਚ ਫਿਰ ਵੀ ਠੀਕ ਹੈ, ਪੰਜਾਬ 'ਚ ਤਾਂ ਹਜੇ ਬਹੁਤ ਬੁਰਾ ਹਾਲ ਹੋਇਆ ਪਿਆ ਆ। ਭਗਵੰਤ ਮਾਨ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਤੁਹਾਡੇ ਮੁਲਾਜ਼ਮ ਕੀ ਕਰਦੇ ਨੇ। ਫੋਨ ਕਰੋ, ਅੱਧੇ ਘੰਟੇ ਬਾਅਦ ਪਹੁੰਚਦੀ ਆ। ਇੱਕ ਇੱਕ ਘੰਟੇ ਬਾਅਦ ਜਤੇ ਬੰਦਾ ਮਰ ਜਾਂਦਾ ਲੜ ਕੇ।
ਆਂਟੀ, ਜਦੋਂ ਇਹ ਕੁੜੀ ਤੇ ਹਮਲਾ ਹੁੰਦਾ, ਘਰ ਦੇ ਵਿੱਚ ਆ ਕੇ ਉਹ ਗਾਲਾਂ ਕੱਢ ਕੇ ਜਾਂਦੇ ਨੇ, ਉਸ ਟਾਈਮ ਤੁਸੀਂ ਕਿੱਥੇ ਸੀ?
उस टाइम मैं कोई पहले तो मैं हकीकत मनाया, पहले मैं किचन से बड़ी सीगी। ये आया, ਗਾਲਾਂ ਗੂਲਾਂ ਕੱਢੀ, गेट मेरा खड़काया। मैं इन्होंने कहा देखो गेट खोल के कौन बाहर है। इन्होंने कहा भाई यहाँ ਕੀ ਗੱਲ है ना, हाथ ਫੜ के उन्होंने खींच लिया उन्हें घर वाले ने। इन्होंने बच्चे ਕੁੜੀ मेरी बचाने लगी तो ਕੁੜੀ के गले गिरेबान से हाथ पाया तो थप्पड़ मारी खींच के। मैं बचा लगी तो मेरे आके ते मारी है खींच के, मेरे निगाह कम हो गई है। और ਮੇਰਾ ਮੁੰਡਾ ਇੱਕ ਵਾਰੀ ਪੁੱਛਣ ਆਇਆ ਕਿ ਹਾਂ ਕੀ ਗੱਲ ਹੋਈ। ਮੁੰਡਾ ਉਹਦਾ ਗਾਲਾਂ ਗੂਲਾਂ ਕਰ ਲਿਆ, ਅੰਦਰ लेके तलवार लेके आया। तलवार लेके मैं ਮੁੰਡੇ ने अपने अंदर बंद कर लिया। कम से कम 20-25 ਬੰਦੇ ਮੇਰੇ ਗੇਟ ਮੂਹਰੇ ਆਏ, ਗੇਟ ਖੜਕਾਈ ਜਾਵੇ, ਖੜਕਾਈ ਜਾਵੇ। ਕਮ ਸੇ ਕਮ ਮੈਂ 2-3 ਘੰਟੇ ਆਪਣੇ ਮੁੰਡੇ ਨੂੰ ਅੰਦਰ ਬੰਦ ਕਰ ਕਰਕੇ ਰੱਖਿਆ।
ਆਣਾ ਨਾ ਜਾਣਾ।
ਆ ਡਾਬੇ ਥਾਣੇ ਦੇ ਬਾਹਰ ਆਪਾਂ ਇੰਨੇ ਲੋਕ ਇਕੱਠੇ ਹੋਏ ਆ, ਕੀ ਕਾਰਨ ਬਣ ਗਏ ਆ, ਕਿ ਇਦਾਂ ਦੇ ਹਾਲਾਤ ਨੇ ਜਿਹਦੇ ਕਰਕੇ ਤੁਹਾਨੂੰ ਆਪ ਆਉਣਾ ਪਿਆ?
ਸਰ, ਗੱਲ ਜ਼ਿਆਦਾ ਕੋਈ ਬੜੀ ਨਹੀਂ ਸੀਗੀ। ਸਾਡੇ ਗੇਟ ਮੂਹਰੇ ਰੇਤਾ ਪਿਆ, ਬਸ ਉਹਦੇ ਕਰਕੇ ਸਾਰੀ ਗੱਲਬਾਤ ਹੋਈ ਹੈ ਤੇ।